ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਹੇਠ ਅੱਜ ਬੁਢਲਾਡਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਵੱਡੀ ਕਾਰਵਾਈ ਕੀਤੀ ਗਈ। ਡੀਐਸਪੀ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਕਾਸੋ ਅਭਿਆਨ ਤਹਿਤ ਕਈ ਸ਼ੱਕੀ ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਪੁਲਿਸ ਵੱਲੋਂ ਕਈ ਘਰਾਂ ਦੀ ਤਲਾਸ਼ੀ ਕੀਤੀ ਗਈ ਅਤੇ ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਲਈ ਹਿਰਾਸਤ 'ਚ ਲਿਆ। ਪੁਲਿਸ ਅਧਿਕਾਰੀਆਂ ਅਨੁਸਾਰ ਇਹ ਕਾਰਵਾਈ ਨਸ਼ਾ ਵਿਰੋਧੀ ਯੁੱਧ ਦਾ ਹਿੱਸਾ ਹੈ, ਜਿਸ ਤਹਿਤ ਸਮਾਜ ਨੂੰ ਨਸ਼ਿਆਂ ਤੋਂ ਪਾਰ ਕਰਨ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਬੁਢਲਾਡਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਵਿਸ਼ੇਸ਼ ਰਿਪੋਰਟ।
ਸਾਹਿਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨਸਾ ਭਾਗੀਰਥ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਾਸੋ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਢੇਹਾ ਬਸਤੀ ਬੁਢਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਬੰਸ ਸਿੰਘ ਤੇ ਕੌਰ ਸਿੰਘ ਤੇ ਸੀਆਈਏ ਇੰਚਾਰਜ ਸਰਦਾਰ ਬਲਕੌਰ ਸਿੰਘ ਜੀ, ਅਸੀਂ ਸਾਰਿਆਂ ਨੇ ਚੈੱਕ ਕੀਤਾ ਤੇ ਪਹਿਲਾਂ ਵੀ ਇੱਥੋਂ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਉਹ ਹੋਰ ਸਾਰੇ ਕਾਹੇ ਦੀ ਨਸ਼ਿਆਂ ਦੀ ਇੱਥੋਂ। ਇਸ ਕਰਕੇ ਅੱਜ ਕਾਸੋ ਕੀਤਾ ਗਿਆ। ਅੱਜ ਵੀ ਕੋਈ ਬੰਦੇ ਅਰੈਸਟ ਕੀਤੇ ਗਏ ਨੇ, ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ, ਉਹਦਾ ਸ਼ਾਮ ਨੂੰ ਰਿਜ਼ਲਟ ਆ ਤੁਹਾਨੂੰ ਦੱਸ ਦਿਆਂਗੇ।
ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ, ਉਹਨਾਂ ਵਾਸਤੇ ਕੀ ਹਦਾਇਤ ਤੁਸੀਂ ਸਖਤੀ ਦੇ?
ਉਹਨਾਂ ਨੂੰ ਜਿਹੜੇ ਬੇਲ ਆਊਟ ਤੇ ਨੇ, ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ, ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ।
ਤੱਕ ਤਾਂ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਹਾਂ ਜੀ, ਲੇਕਿਨ ਫਿਰ ਵੀ ਕੋਈ ਐਸੇ ਸ਼ਰਾਰਤੀ ਅਨਸਰ ਨੇ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ। ਕਿਉਂ ਨਹੀਂ ਕਾਮਯਾਬ ਹੋ ਰਹੀ ਪੁਲਿਸ ਉਹਨਾਂ ਨੂੰ ਰੋਕਣ ਦੇ ਵਿੱਚ?
ਇਹ ਪੁਲਿਸ ਕਾਮਯਾਬ ਤਾਂ ਹੋ ਰਹੀ ਆ, ਹੋਈ ਹੋਈ ਆ, ਤੇ ਜਿਹੜਾ ਇੱਥੇ ਕੋਈ ਪੰਜਾਬ 'ਚ ਜਾਂ ਇੱਥੇ ਕੋਈ ਨਸ਼ਾ ਨਹੀਂ ਬਣਦਾ, ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ, ਕੋਈ ਲੈ ਆਉਂਦਾ, ਉਹ ਚੋਰੀ ਛੁਪੇ ਉਹ ਕਰ ਜਾਂਦਾ, ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ।
ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜਾਂ ਆਪਾਂ ਚੈਕਿੰਗ
ਅੱਜ ਮਿਲੇ ਇੱਕ ਦੋ, ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਨ ਦੇ।
ਕੋਈ ਵਹੀਕਲ ਵੀ ਤੁਸੀਂ ਕੋਈ ਅੱਜ ਰਾਉਂਡ ਅਪ ਕੀਤਾ?
ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਚਾਰਜ ਸਾਹਿਬ ਨੇ, ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ।
ਕੀ ਮੈਸੇਜ ਦਿਓਗੇ ਕੋਈ ਐਸਾ ਸ਼ਰਾਰਤੀ ਅਨਸਰਾਂ ਨੂੰ, ਕੀ ਕਹੋਗੇ ਵੀ ਨਸ਼ਾ ਦਾ ਧੰਦਾ ਕਰ ਰਹੇ ਨੇ?
ਨਸ਼ਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਉਹ ਖਤਮ ਹੋ ਹੀ ਜਾਊ, ਹੋਇਆ ਹੀ ਪਿਆ ਤਕਰੀਬਨ ਸਾਰੀ। ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ, ਹੁਣ ਸਾਰੇ ਸਾਥ ਦੇ ਰਹੇ ਨੇ। ਪਹਿਲਾਂ ਨਹੀਂ ਦਿੰਦੇ ਸੀ, ਹੁਣ ਸਾਰੇ ਹਰ ਕਿਸੇ ਦੇ ਘਰ ਵੱਲ ਨੂੰ ਜਦ ਨਸ਼ਾ ਤੁਰਨ ਲੱਗਿਆ, ਪਬਲਿਕ ਸਾਥ ਦੇਣ ਲੱਗ ਗਈ। ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਬੇਸ ਤੇ ਮਿਹਨਤ ਬਹੁਤ ਜ਼ਿਆਦਾ ਕਰ ਰਹੀ ਆ।
ਸ਼੍ਰੀ ਚਮਕੌਰ ਸਾਹਿਬ ਵਿਖੇ ਪੁੱਜੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸਬ ਡਿਵੀਜ਼ਨਲ ਹਸਪਤਾਲ ਦਾ ਉਦਘਾਟਨ ਕੀਤਾ ਗਿਆ ਤੇ ਮੋਰਿੰਡਾ ਦੇ ਕਮਿਊਨਿਟੀ ਸਿਹਤ ਕੇਂਦਰ ਦੀ ਰਿਪੇਅਰ ਤੇ ਰੈਨੋਵੇਸ਼ਨ ਦੀ ਵਰਚੁਅਲ ਆਰੰਭਤਾ ਕੀਤੀ ਗਈ।
ਨਵੀਨੀਕਰਨ ਤੇ ਅਪਗ੍ਰੇਡੇਸ਼ਨ ਦਾ ਵਰਚੁਅਲ ਆਗਾਜ਼ ਕਰਨ। ਅੱਜ ਸਾਡੇ ਲਈ ਇਹ ਬਹੁਤ ਹੀ ਖਾਸ ਦਿਨ ਹੈ। ਇੱਕ ਪਾਸੇ ਤਾਂ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਹੁਣ ਐਮਐਲਏ ਸਾਹਿਬ ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ ਸਨਮਾਨ ਕਰਨਗੇ। ਹੁਣ ਮਾਣਯੋਗ ਡਿਪਟੀ ਕਮਿਸ਼ਨਰ ਹੁਣ ਮਾਣਯੋਗ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਜੀ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਦਾ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਰ ਤੁਸੀਂ। ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ, ਉਹਨਾਂ ਦੇ ਨਾਲ ਸਿਹਤ ਮੰਤਰੀ ਡਾਕਟਰ
ਤੇ ਅੱਜ ਇਹ ਵੇ ਸਾਡੀਆਂ ਇਸ ਹਲਕੇ ਦੀਆਂ ਪੰਚਾਇਤਾਂ ਦੀ ਇੱਕ ਮੰਗ ਹੈ ਜੋ ਅੱਜ ਮਾਨ ਸਾਹਿਬ ਦੇ ਅੱਗੇ ਰੱਖੀ ਹੈ ਕਿ ਸਾਡੇ ਹਲਕੇ ਦੇ ਅੱਜ ਵੀ ਕੁਝ ਪਿੰਡ ਐਸੇ ਨੇ ਜੋ ਕਿ ਦਰਿਆ ਪਾਰ ਅਗਰ ਉਹਨਾਂ ਨੇ ਕਰਨਾ ਹੁੰਦਾ ਤਾਂ ਕਿਸ਼ਤੀ ਤੇ ਉਹ ਜਿਹੜਾ ਦਰਿਆ ਪਾਰ ਕਰਦੇ ਨੇ। ਸੋ ਇੱਕ ਹਲਕੇ ਦੀ ਬਹੁਤ ਵੱਡੀ ਮੰਗ ਹੈ ਕਿ ਇਸ ਦਰਿਆ ਤੇ ਇੱਕ ਪੁਲ ਲਾਇਆ ਜਾਵੇ ਤਾਂ ਕਿ ਉਹ ਲੋਕ, ਸਾਡੇ ਬੱਚੇ ਜਿਹੜੇ ਕਿਸ਼ਤੀਆਂ ਤੇ ਇਸ ਦਰਿਆ ਨੂੰ ਪਾਰ ਕਰਦੇ ਨੇ ਸਕੂਲ ਜਾਣ ਲਈ, ਕੁਝ ਸਾਡੇ ਬਜ਼ੁਰਗ ਜਿਹੜੇ ਹਸਪਤਾਲ ਪਹੁੰਚਣ ਲਈ ਉਹਨਾਂ ਨੂੰ ਵੀ ਕਿਸ਼ਤੀਆਂ ਤੇ ਆਉਣਾ ਪੈਂਦਾ ਹੈ, ਤਾਂ ਇੱਥੇ ਇੱਕ ਜਿਹੜਾ ਪੁਲ ਹੈ ਉਹ ਲਗਾਇਆ ਜਾਵੇ। ਸੋ ਮੈਂ ਆਸ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਇਹ ਸਾਡੇ ਹਲਕੇ ਦੀ ਜਿਹੜੀ ਮੰਗ ਹੈ ਇਸ ਨੂੰ ਬਹੁਤ ਜਲਦ ਪੂਰੀ ਕਰਨਗੇ ਔਰ ਇਸ ਹਲਕੇ ਨੂੰ ਜੋ ਕਿ ਅੱਜ ਤੱਕ ਅਣਗੌਲਿਆ ਕੀਤਾ ਗਿਆ ਹੈ, ਇਸ ਹਲਕੇ ਨੂੰ ਜਿਹੜਾ ਹੈਗਾ ਉਹ ਬਣਦਾ ਹੱਕ ਦੇਣਗੇ।
ਇਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਹਸਪਤਾਲ ਚਮਕੌਰ ਚ ਬਣਾਓ ਔਰ ਇਹੋ ਜਿਹਾ ਬਣਾਓ, ਸੀਐਚਸੀ ਨਹੀਂ, ਸਬ ਡਿਵੀਜ਼ਨ ਹਸਪੀਟਲ ਬਣਾਓ ਕਿ ਉੱਥੇ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਵਧੀਆ ਹੋਵੇ। ਤੇ ਉਹ ਅੱਜ ਤੁਹਾਡੇ ਸਾਹਮਣੇ ਆ ਮੇਰੇ ਭਰਾਵੋ। ਇਹਦੇ ਵਿੱਚ ਜਿਹੜਾ ਆਪਰੇਸ਼ਨ ਥੀਏਟਰ ਉਹੀ ਬਣਿਆ, ਉਹੋ ਜਿਹਾ ਆਪਰੇਸ਼ਨ ਥੀਏਟਰ ਹੈ ਜਿਹੋ ਜਿਹਾ ਫੋਰਟਿਸ ਵਿੱਚ ਹੈ, ਪੀਜੀਆਈ ਵਿੱਚ ਹੈ, ਮੈਕਸ ਵਿੱਚ ਹੈ। ਉਹਨੂੰ ਮਾਡੂਲਰ ਆਪਰੇਸ਼ਨ ਥੀਏਟਰ ਕਹਿੰਦੇ ਆ। ਔਰ ਇਸੇ ਤਰ੍ਹਾਂ ਇਹ ਪਹਿਲੀ ਸਰਕਾਰ ਹੈ ਭਰਾਵੋ, 400 ਡਾਕਟਰ ਪਹਿਲਾਂ ਭਰਤੀ ਕੀਤੇ, 150 ਸਪੈਸ਼ਲਿਸਟ ਜੁਆਇਨ ਕੀਤੇ। ਸਾਡੇ ਕੋਲੇ ਸਪੈਸ਼ਲਿਸਟ ਦੀ ਕਮੀ ਸੀ, 100 ਜਿਹੜੇ ਰਿਟਾਇਰ ਹੋ ਜਾਂਦੇ ਸੀ ਉਹਨਾਂ ਨੂੰ ਰੱਖਿਆ ਔਰ 250 ਡਾਕਟਰ ਪੰਜਾਬ ਦੇ ਮੈਡੀਕਲ ਕਾਲਜ ਚੋਂ ਪੜ੍ਹ ਕੇ ਜਾਂਦੇ ਸੀ ਹਰ ਸਾਲ। ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਇਹ ਬੱਚੇ ਬੌਂਡ ਭਰਦੇ ਆ। ਮੈਨੂੰ ਬੜੀ ਖੁਸ਼ੀ ਆ ਤੁਹਾਨੂੰ ਦੱਸਦਿਆਂ ਹੋਇਆਂ ਨੂੰ ਕਿ 250 ਦੇ ਵਿੱਚੋਂ 100 ਬੱਚੇ ਜੁਆਇਨ ਕਰ ਗਏ, ਦੋ ਤੁਹਾਡੇ ਵੀ ਹੈ, ਇੱਕ ਪੁਡੂਚੇਰੀ ਦਾ, ਇੱਕ ਪੰਜਾਬ ਦਾ। ਉਹ ਇੱਥੇ ਹੀ ਕੰਮ ਕਰਨਾ ਚਾਹੁੰਦੇ ਆ, ਬਹੁਤ ਖੁਸ਼ ਆ, ਕਹਿੰਦੇ ਇੱਥੇ ਦੀ ਸੰਗਤ ਬਹੁਤ ਚੰਗੀ ਆ, ਇੱਥੇ ਦੇ ਲੋਕ ਬਹੁਤ ਚੰਗੇ ਆ, ਤੁਹਾਡੀ ਤਾਰੀਫ ਕਰਦੇ ਆ ਉਹ ਤੇ ਲੋਕ ਉਹਨਾਂ ਦੀ ਤਾਰੀਫ ਕਰਦੇ ਆ। ਅਸੀਂ ਇਸ ਮਹੀਨੇ ਦੇ ਵਿੱਚ ਕਿਸੇ ਨੇ ਸੋਚਿਆ ਨਹੀਂ ਹੋਏਗਾ, 1000 ਡਾਕਟਰ, 1000 ਡਾਕਟਰ ਇਸ ਮਹੀਨੇ ਜੁਆਇਨ ਕਰ ਜਾਣਗੇ ਪੀਸੀਐਮਐਸ 'ਚ। 1000 ਡਾਕਟਰ ਨਵੇਂ ਆਣਗੇ।
ਸੋ ਮੇਰੇ ਕੋਲੇ ਅੱਜ ਆਪਾਂ ਸਪੋਰਟਸ ਕਿੱਟਾਂ ਵੰਡੀਆਂ ਬੱਚਿਆਂ ਨੂੰ, ਹਾਕੀ ਦੀਆਂ, ਬਾਸਕਟਬਾਲ ਦੀਆਂ।
20 ਲੱਖ 33 ਹਜ਼ਾਰ ਦੀਆਂ। ਸਕੂਲ ਜਿਹੜਾ ਆਪਣਾ ਹਸਪੀਟਲ ਹੈ, ਉਹਦੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਇਆ ਲੱਗਿਆ। ਸੀਐਸਸੀ ਮੋਰਿੰਡਾ ਦਾ ਜਿਹਦਾ ਆਪਾਂ ਡਿਜੀਟਲ ਉਦਘਾਟਨ ਕੀਤਾ, 2.6 ਕਰੋੜ ਰੁਪਇਆ, 2 ਕਰੋੜ 60 ਲੱਖ ਕਹਿ ਲਓ। ਤੇ ਇੱਕ ਸਟੈਮ ਬੱਸ ਹੈ ਮੋਬਾਈਲ, ਉਹ ਫਿਜ਼ਿਕਸ ਦੀ ਕਹਿ ਲਓ, ਕੈਮਿਸਟਰੀ ਦੀ ਕਹਿ ਲਓ, ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ। ਸਕੂਲਾਂ 'ਚ ਭੇਜਾਂਗੇ, ਬੱਚੇ ਹੋਰ ਕੁਝ ਸਿੱਖਣਗੇ, ਨਵਾਂ ਸਿੱਖਣਗੇ, ਪੜ੍ਹਨਗੇ, ਵੱਡੇ ਅਫਸਰ ਬਣਨਗੇ। ਉਹ ਪੜ੍ਹਾਈ ਜਿਹੜੀ ਅਮਰੀਕਾ ਕੈਨੇਡਾ 'ਚ ਵੀ ਨਹੀਂ ਮਿਲਦੀ, ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ। ਤੇ ਬੱਚੇ ਫਸਟ ਆ ਰਹੇ ਨੇ, ਤੇ ਜਦੋਂ ਬੱਚੇ ਬਣ ਗਏ ਵੱਡੇ ਵੱਡੇ ਅਫਸਰ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਉਹ ਕਹਿੰਦਾ ਪਾਤਰ ਸਾਹਿਬ।
ਤਰਨਤਾਰਨ ਕਸਬਾ ਝਬਾਲ ਵਿਖੇ ਰਾਜਾ ਹੀਰਾ ਸਿੰਘ ਸਵਾਲਾ ਮੰਦਿਰ ਗੁੱਗਾ ਨੌਮੀ ਮੇਲਾ ਸਰਦਾਰ ਰਕੇਸ਼ ਕੁਮਾਰ ਬ੍ਰਿਗੇਡੀਅਰ ਅਤੇ ਮੁੱਖ ਪੁਜਾਰੀ ਬਾਬਾ ਜਸਪਾਲ ਸਿੰਘ ਜੀ ਦੀ ਦੇਖਰੇਖ ਹੇਠ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ।
ਹੁਣੀ ਮੈਂ ਖਿੱਚ ਕੇ ਲੀਕ ਦੇ ਲਾਗੇ ਲਿਆਉਣ ਡਿਆ, ਪਰ ਉਹ ਆਪ ਹੀ ਲੀਕ ਤੋਂ ਬਾਹਰ ਜਾਣ ਡਿਆ। ਕਹਿੰਦੇ ਘਰ ਭੁੱਲ ਗਈ ਮੋੜ ਤੇ ਆ ਕੇ, ਕਿ ਲੰਮੀ ਸੀਟੀ ਮਾਰ ਮਿੱਤਰਾ, ਜਦੋਂ ਡਾਂਗਾਂ ਵਾਲੇ ਪਿੱਛੇ ਲੱਗੇ ਹੋਣ। ਇਧਰਲੇ ਪਾਸੇ ਇੱਕ ਯਾਦਗਾਰੀ ਫੋਟੋ, ਉਸ ਤੋਂ ਬਾਅਦ ਫਿਰ ਗੱਲਾਂ ਚੱਲਣਗੀਆਂ। ਸ਼ਿਵਾਲਾ ਮੰਦਰ।
ਮੈਂ ਕੁਲਵਿੰਦਰ ਸਿੰਘ, ਪਿੰਡ ਪੰਜਵੜ ਕਲਾਂ ਤੋਂ। ਇੱਥੇ ਅੱਜ ਸ਼ਿਵਾਲੇ ਮੰਦਿਰ ਦੇ ਵਿੱਚ ਜੋ ਮੇਲਾ ਕਰਵਾਇਆ ਗਿਆ ਗੁੱਗਾ ਨਾਮੀ ਜੀ ਦਾ, ਉਹ ਸਾਰਿਆਂ ਵੀਰਾਂ ਨੇ ਬਹੁਤ ਸਾਥ ਦਿੱਤਾ। ਹੀਰਾਪੁਰ ਵਾਲੀ ਸੰਗਤ ਨੇ ਬਹੁਤ ਸਾਥ ਦਿੱਤਾ। ਬੱਲਾ ਪਹਿਲਵਾਨ ਜੀ ਔਰ ਵੀਰ ਗੋਪੀ, ਇਹਨਾਂ ਦਾ ਭਰਾ, ਜੋ ਕਬੱਡੀ ਦੇ ਕੋਚ ਹੈ, ਦੋਵੇਂ ਭਰਾ ਏ, ਔਰ ਕੁੜੀਆਂ ਨੂੰ ਬਹੁਤ ਸਿਖਲਾਈ ਵਧੀਆ ਦੇ ਰਹੇ ਆ, ਚੰਗੇ ਪਾਸੇ ਲਾ ਰਹੇ ਆ। ਨਸ਼ਿਆਂ ਤੋਂ ਬਚਾਉਣ ਖਾਤਰ ਹੀ ਇਹਨਾਂ ਨੇ ਮਤਲਬ ਇਹ ਸਾਰਾ ਮੁੱਦਾ ਚੁੱਕਿਆ। ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸੇਵਾ ਕਰਦੇ ਆ। ਮੈਂ ਨਾਂ ਤੇ ਖੈਰ ਉਹਨਾਂ ਦਾ ਨਹੀਂ ਜਾਣਦਾ।
ਰਛਪਾਲ ਸਿੰਘ ਜੀ।
ਰਛਪਾਲ ਸਿੰਘ ਜੀ, ਬਾਬਾ ਰਛਪਾਲ ਸਿੰਘ ਜੀ, ਉਹ ਵੀ ਇੱਥੇ ਸੇਵਾ ਕਰਦੇ। ਬਹੁਤ ਵਧੀਆ ਪ੍ਰਬੰਧ ਇਹਨਾਂ ਦਾ ਲੱਗਾ। ਮੈਂ ਪਹਿਲੀ ਵਾਰੀ ਇੱਥੇ ਆਇਆ। ਓਮ ਪ੍ਰਕਾਸ਼ ਗੱਬਰ ਜੀ, ਧੂਣਾ ਸਾਹਿਬ ਟਰਸਟ ਰਾਮ ਤੀਰਥ ਵਾਲੇ, ਉਹਨਾਂ ਨੇ ਆਉਣਾ ਸੀ, ਪਰ ਉਧਰ ਕੋਈ ਜ਼ਰੂਰੀ ਉਹਨਾਂ ਨੂੰ ਕੰਮ ਪੈ ਗਿਆ, ਉਹ ਉਧਰ ਚਲੇ ਗਏ। ਇਸ ਕਰਕੇ ਦਾਸ ਦੀ ਡਿਊਟੀ ਲੱਗੀ ਆ, ਮੈਂ ਇਸ ਕਰਕੇ ਇੱਥੇ ਪਹੁੰਚਿਆ ਤੇ ਬਹੁਤ ਵਧੀਆ ਲੱਗਾ ਮੇਰੇ ਮਨ ਨੂੰ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਤੋਂ ਰਹਿਤ ਹੋਵੇ, ਤੇ ਜਿੰਨਾ ਵੀ ਹੋ ਸਕਿਆ ਸਾਡੇ ਕੋਲੋਂ ਅਸੀਂ ਉਹਨਾਂ ਦਾ ਮਾਣ ਸਨਮਾਨ ਕੀਤਾ ਏ। ਤੇ ਮੈਂ ਇਹਨਾਂ ਨੂੰ ਦੋਵਾਂ ਭਰਾਵਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਇਹਨਾਂ ਜਿੰਨੀ ਵੀ ਆਉਣ ਵਾਲੀ ਪਨੀਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਨਸ਼ੇ ਤੋਂ ਰਹਿਤ ਕਰਕੇ ਇਹ ਕਬੱਡੀ ਦੇ ਨਾਲ ਜੋੜਿਆ ਜਾਵੇ, ਭਲਵਾਨੀ ਦੇ ਨਾਲ ਜੋੜਿਆ ਜਾਵੇ। ਜਿੰਨੀ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਹੋਊਗੀ, ਓਨੀ ਅਸੀਂ ਕਰਾਂਗੇ ਤੇ ਅਗਾਂਹ ਕਰਦੇ ਵੀ ਰਵਾਂਗੇ ਜਿੰਨਾ ਚਿਰ ਪ੍ਰਮਾਤਮਾ ਨੇ ਸਵਾਸ ਦਿੱਤੇ ਆ। ਇੰਨਾ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਬੀਰ ਸਿੰਘ ਉਰਫ ਬੱਲਾ ਆ, ਪਿੰਡ ਭੁਜਨਾ ਦਾ, ਜੋ ਕਿ ਮੈਂ 6 ਸਾਲ ਤੋਂ ਪਿਛਲੇ ਕਬੱਡੀ ਖੇਡ ਰਿਹਾ। ਪਹਿਲਾਂ ਮੈਂ ਏਸ਼ੀਆ ਗੋਲਡ ਮੈਡਲ ਲਿਆ ਜੂਡੋ 'ਚ।
ਤੇ ਹੁਣ ਆਪਣੇ ਬੱਚੇ ਜਿਹੜੇ ਲਾਗੇ ਏਰੀਏ ਦੇ ਆ, ਝਬਾਲ ਹੋ ਗਿਆ, ਪੰਜਵੜ ਹੋ ਗਿਆ, ਉਹਨਾਂ ਮੁੰਡਿਆਂ ਨੂੰ ਫ੍ਰੀ ਟ੍ਰੇਨਿੰਗ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਦੇ ਰਹੇ ਹਾਂ ਦੋਵੇਂ ਭਰਾ, ਤੇ ਆਪਣੇ ਕੋਲੋਂ ਕੋਚਿੰਗ ਦੇ ਰਹੇ ਹਾਂ। ਤੇ ਅੱਜ ਸ਼ਿਵਾਲਾ ਮੰਦਿਰ ਗੁੱਗਾ ਨਾਮੀ ਦੇ ਮੈਚ ਸੀ, ਜੋ ਬਾਬਾ ਜੀ ਦੇ ਸਹਿਯੋਗ ਨਾਲ ਤੇ ਸੱਤਾ ਡਾਕਟਰ ਤੇ ਹੌਂਕਾਂਗ ਦਿਲਬਾਗ ਜੀ ਦੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ। ਤੇ ਅਸੀਂ ਗਾਂਹ ਧੰਨਵਾਦ ਕਰਦੇ ਇਹਨਾਂ ਦਾ ਕਿ ਸਾਡਾ ਇਹਦਾ ਸਾਥ ਦਿੰਦੇ ਰਹਿਣ, ਤਾਂ ਕਿ ਜਿਹੜੇ ਬੱਚੇ ਨਸ਼ਿਆਂ ਤੋਂ ਬਚ ਸਕਣ ਤੇ ਕਬੱਡੀ ਵੱਲੇ ਪੈ ਸਕਣ। ਤੇ ਮੈਂ ਬਾਬਾ ਜੀ ਉਹਨਾਂ ਦਾ
ਤੇ ਸਥਾਨ ਦਾ ਨਾਮ ਦੱਸ ਕੇ ਬਾਬਾ ਜੀ ਦੇ ਮੇਲੇ ਬਾਰੇ।
ਇਹ ਸਥਾਨ ਹੈ ਜੀ ਰਾਜਾ ਹੀਰਾ ਸਿੰਘ ਸ਼ਿਵਾਲਾ ਮੰਦਿਰ ਝਬਾਲ। ਰਾਜਿਆਂ ਨੇ ਮੰਦਿਰ ਬਣਾਇਆ ਸੀ, ਜਿੱਥੇ ਰੌਣਕਾਂ ਲੱਗੀਆਂ ਨੇ। ਅੱਜ ਗੁੱਗਾ ਨਾਮੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇੱਕ ਮੇਲਾ ਹੀ ਸ਼ਿਵਰਾਤਰੀ ਮਨਾਉਂਦੇ, ਇੱਕ ਗੁੱਗਾ ਨਾਮੀ ਦਾ ਮੇਲਾ ਮਨਾਉਂਦੇ ਹਾਂ। ਬੜੀ ਸ਼ਰਧਾ ਤੇ ਬੜੀ ਭਾਵਨਾ ਨਾਲ ਇਹ ਗੁੱਗਾ ਨਾਮੀ ਦਾ ਮੇਲਾ ਮਨਾਇਆ ਗਿਆ ਵਾ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਗਿਆ ਵਾ। ਵੱਧ ਚੜ੍ਹ ਕੇ ਲੋਕਾਂ ਨੇ ਇਹਦਾ ਦਾਨ ਪੁੰਨ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਸਭ ਤੇ ਮਿਹਰ ਰੱਖੇ ਔਰ ਹਰ ਸਾਲ ਇਸੇ ਤਰ੍ਹਾਂ ਹੀ ਗੁੱਗਾ ਨਾਮੀ ਦਾ ਮੇਲਾ ਲਗਾਇਆ ਜਾਵੇ। ਕਿਰਪਾ ਕਰਕੇ ਸੱਚੇ ਪਾਤਸ਼ਾਹ, ਜਿੰਨਿਆਂ ਵੀ ਢੋਲ ਕਬੱਡੀ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਰਵਾਇਆ ਵਾ ਉਹਨਾਂ ਦਾ ਵੀ ਧੰਨਵਾਦ। ਬੱਲੇ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਬੱਡੀ ਕਰਵਾਈ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਦਾ ਹੀ ਮਿਹਰਾਂ ਪਰਿਵਾਰ 'ਤੇ ਰੱਖੇ ਔਰ ਸਦਾ ਹੀ ਇਹ ਮੇਲੇ ਲੱਗਦੇ ਰਹਿਣ ਔਰ ਸੱਚੇ ਪਾਤਸ਼ਾਹ ਇਹਨਾਂ ਦੀ ਕਿਰਪਾ ਰੱਖੇ। ਰਾਜਾ ਹੀਰਾ ਸਿੰਘ, ਸਰਦਾਰ ਰਕੇਸ਼ ਕੁਮਾਰ ਬ੍ਰਿਗੇਡੀਅਰ ਜਿਹੜੇ ਇਸ ਮੰਦਿਰ ਦੀ ਕਰਤਾ ਧਰਤਾ ਨੇ, ਔਰ ਮੈਂ ਇੱਕ ਨਿੱਕਾ ਜਿਹਾ ਜਸਪਾਲ ਸਿੰਘ ਪੁਜਾਰੀ ਜਿਹੜਾ ਇਸ ਮੰਦਿਰ ਦੀ ਸੇਵਾ 20 ਸਾਲ ਤੋਂ ਕਰਦਾ ਪਿਆ ਵਾਂ। ਇੱਕ ਸ਼ਨੀ ਮੰਦਿਰ ਆ, ਇੱਕ ਬਜਰੰਗਬਲੀ ਦਾ ਮੰਦਿਰ ਆ, ਇੱਕ ਸ਼ੰਕਰ ਜੀ ਦਾ ਮੰਦਿਰ ਆ। 1839 ਦਾ ਮੰਦਿਰ ਆ। ਦੱਸਦੇ ਆ ਕਿ ਇਸ ਮੰਦਿਰ ਤੇ ਜਿਹੜੀ ਵੀ ਕੋਈ ਅਰਦਾਸ ਕਰਦਾ ਵਾ, ਪੁੱਤ ਦੀ, ਧੀ ਦੀ, ਕੋਈ ਨੌਕਰੀ ਦੀ, ਤੇ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਬਾਬਾ ਜੀ ਦਾ ਬੜਾ ਮਾਣ ਸਤਿਕਾਰ ਕਰਦੇ ਨੇ। ਔਰ ਮੈਂ ਸਭ ਦਾ ਮਾਣ ਸਤਿਕਾਰ ਕਰਦਾ ਕਿ ਹਰ ਬੱਚੇ ਬੱਚੇ ਦਾ, ਹਰ ਇੱਕ ਬੀਬੀ ਭੈਣ ਦਾ ਮਾਣ ਸਤਿਕਾਰ ਕਰਦਾ ਵਾਂ ਕਿ ਸ਼ਿਵਾਲਾ ਮੰਦਿਰ ਝਬਾਲ ਸਦਾ ਹੀ ਮਿਹਰਾਂ ਰਹਿਣ, ਚੜ੍ਹਦੀ ਕਲਾ ਰਵੇ। ਸ਼ਿਵਾਲਾ ਮੰਦਿਰ ਆਪ ਜੀ ਦੀ ਮਿਹਰ, ਸਤਿਗੁਰ ਦੀ ਮਿਹਰ, ਭਗਵਾਨ ਸ਼ੰਕਰ ਦੀ ਮਿਹਰ ਕਿ ਕਿਰਪਾ ਕਰੋ ਸਰਦਾਰ ਰਾਕੇਸ਼ ਕੁਮਾਰ ਬ੍ਰਿਗੇਡੀਅਰ, ਜਿਨ੍ਹਾਂ ਦਾ ਸਹਿਯੋਗ ਆ, ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਰੱਖੇ। ਜੈ ਸ਼੍ਰੀ ਰਾਮ, ਸ਼ਿਵ ਸ਼ੰਕਰ ਭਗਵਾਨ, ਬੋਲ ਸੀਆਪਤੀ ਰਾਮ ਰਾਮ, ਸਦਾ ਤੇਰੀ ਜੈ ਜੈਕਾਰ।
ਤਰਨਤਾਰਨ ਦੇ ਵਿੱਚ ਟ੍ਰੈਫਿਕ ਇੰਚਾਰਜ ਸਿਟੀ ਏਐਸਆਈ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੁਆਰਾ ਕੀਤੀ ਗਈ ਜੰਗ ਸ਼ੁਭ ਅਭਿਆਨ ਦੁਆਰਾ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ। ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਦੇ ਕੱਟੇ ਚਲਾਨ। ਟ੍ਰੈਫਿਕ ਇੰਚਾਰਜ ਨੇ ਕਿਹਾ ਕਿ ਮੋਟਰਸਾਈਕਲ ਚਲਾਉਂਦਿਆਂ ਵਕਤ ਸਿਰ ਤੇ ਹੈਲਮਟ ਜ਼ਰੂਰ ਪਾਓ ਅਤੇ ਸਕੂਲਾਂ ਵਿੱਚ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਵਾਇਆ ਜਾਵੇ, ਤਾਂ ਜੋ ਬੱਚੇ ਸੇਫ ਰਹਿਣ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਤਰਨਤਾਰਨ ਤੋਂ ਗੁਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਤਿ ਸ੍ਰੀ ਅਕਾਲ, ਮੈਂ ਜਸਪ੍ਰੀਤ ਚਾਵਲਾ, ਤੁਸੀਂ ਦੇਖ ਰਹੇ ਹੋ Today Punjab. ਅੱਜ ਤਰਨਤਾਰਨ ਦੇ ਗੋਹਰੀ ਚੌਕ ਵਿੱਚ ਪੁਲਿਸ ਵੱਲੋਂ ਲਾਇਆ ਗਿਆ ਨਾਕਾ। ਟ੍ਰੈਫਿਕ ਪੁਲਿਸ ਵੱਲੋਂ ਜੋ ਕਿ ਡਿਜੀਟਲ ਮਸ਼ੀਨ ਆਈ ਹੈ, ਉਸ ਮਸ਼ੀਨ ਦੁਆਰਾ ਜਿਹੜੇ ਕੱਟੇ ਜਾ ਰਹੇ ਚਲਾਨ।
ਉਹ ਤੇ ਕਹਿੰਦਾ ਵਾ ਵੀ ਰੈਸਟੋਰੈਂਟ ਦੇ ਲਾਗੇ ਹੋਣਾ ਚਾਹੀਦਾ ਵਾ, ਰੈਸਟੋਰੈਂਟ ਦੇ ਲਾਗੇ, ਦੁਕਾਨ ਲਾਗੇ।
ਗਾੜੀ ਹੋਵੇਗੀ ਹਨਾ। ਆਜੋ ਫਿਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਦੇਵਪਾਲ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡਾ ਨਾਕਾ ਜਿਹੜਾ ਮੋੜੀ ਚੌਂਕ ਵਿੱਚ ਜਿਹੜਾ ਲੱਗਾ ਵਾ। ਮੈਂ ਸੀਨੀਅਰ ਟ੍ਰੈਫਿਕ ਇੰਚਾਰਜ ASI Bikramjit Singh ਤੇ ਮੇਰੇ ਨਾਲ ASI Mukhtar Singh Badri duty ਕਰ ਰਿਹਾ।
ਜਦੋਂ ਡਿਜੀਟਲ ਮਸ਼ੀਨ ਆਈ ਆ, ਕੀ ਪੁਲਿਸ ਨੂੰ ਇਹਦੇ ਨਾਲ ਸੌਖਾ ਹੋਇਆ ਚਲਾਨ ਕਰਨਾ?
ਹਾਂ, ਡਿਜੀਟਲ ਮਸ਼ੀਨ ਹੈ, ਚਲਾਨ ਤੇ ਸੌਖਾ ਵਾ। ਇੱਕ ਆ ਵੀ ਜਿਹੜੀ ਆ ਪਬਲਿਕ ਦੀ ਵੀ ਖੱਜਲ ਖੁਆਰੀ ਜਿਹੜੀ ਘਟੀ ਆ, ਪਰ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਆਨਲਾਈਨ ਚਲਾਨ ਹੋਣ ਦਾ ਕਰਕੇ ਜਿਹੜਾ ਹੈਲਮਟ ਦੇ ਚਲਾਨ ਤੇ ਹੋਈ ਜਾਂਦੇ ਆ, ਪਰ ਜਿਹੜੀ ਪਬਲਿਕ ਆ, ਲੋਕ ਹੈਲਮਟ ਦੀ ਵਰਤੋਂ ਨਹੀਂ ਕਰ ਰਹੇ। ਹੁਣ ਆਟੋਮੈਟਿਕ ਚਲਾਨ ਹੋਈ ਜਾਂਦੇ ਆ। ਇਸ ਕਰਕੇ ਜਿਹੜੀ ਹੈਲਮਟ ਦੀ ਵਰਤੋਂ ਜਿਹੜੀ ਆ ਪਹਿਲਾਂ ਜ਼ਰੂਰ ਕਰਨੀ ਚਾਹੀਦੀ ਆ, ਤਾਂ ਕਿ ਚਲਾਨਾਂ ਤੋਂ ਬਚਿਆ ਜਾ ਸਕੇ ਤੇ ਸੱਟ ਤੋਂ ਬਚਿਆ ਜਾ ਸਕੇ। ਚਲਾਨ ਤੇ ਖੈਰ ਭੁਗਤੇ ਜਾਂਦੇ ਆ, ਪਰ ਜਿਹੜਾ ਹੈਲਮਟ ਨਾ ਪਾਉਣ ਦਾ ਕਰਕੇ ਜਿਹੜੇ ਸੱਟ ਲੱਗ ਜਾਂਦੀ ਆ, ਉਹ ਘਾਟਾ ਕਦੀ ਪੂਰਾ ਨਹੀਂ ਹੁੰਦਾ।
ਤੇ ਜਿਹੜਾ ਵੇਖਿਆ ਜਾਂਦਾ ਸ਼ਹਿਰ ਦੇ ਵਿੱਚ ਰੋਂਗ ਸਾਈਡ ਮੋਟਰਸਾਈਕਲ ਜਾਂ ਕਾਰਾਂ ਨੂੰ ਡੱਕਿਆ ਜਾਂਦਾ ਵਾ, ਲਕੀਰ ਜਿਸ ਤਰ੍ਹਾਂ ਕਿ ਕਾਨੂੰਨ ਦੇ ਮੁਤਾਬਕ ਲਕੀਰ ਦਿੱਤੀ ਹੋਈ ਸੜਕ ਦੇ ਵਿੱਚ, ਫਿਰ ਵੀ ਚਲਾਨ ਕੱਟੇ ਜਾਂਦੇ ਨੇ, ਜਾਂ ਉਹਦਾ ਕੀ ਕਾਰਨ ਆ?
ਨਹੀਂ, ਰੋਂਗ ਪਾਰਕਿੰਗ ਤੋਂ ਕਾਰਾਂ ਜਿਹੜੀਆਂ ਗੈਪਾਂ ਗਲਤ ਥਾਂ ਜਗ੍ਹਾ ਤੇ ਲੱਗੀਆਂ ਹੁੰਦੀਆਂ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ। ਪਹਿਲਾਂ ਤੇ ਜਿਹੜੀ ਉਹ ਵੇਟ ਕੀਤਾ ਜਾਂਦਾ ਵਾ, ਐਡੀ ਛੇਤੀ ਚਲਾਨ ਨਹੀਂ ਕੱਟੇ ਜਾਂਦੇ। ਜਿੱਥੇ ਇੱਕ ਟ੍ਰੈਫਿਕ ਦੀ ਸਮੱਸਿਆ ਜਿਹੜਾ ਵਹੀਕਲ ਜਿਹੜਾ ਕਰ ਰਿਹਾ ਹੁੰਦਾ, ਕ੍ਰੀਏਟ ਕਰਦਾ ਵਾ, ਉਹਦੇ ਚਲਾਨ ਕੱਟੇ ਜਾ ਰਹੇ।
ਕੀ ਮੈਸੇਜ ਦੇਣਾ ਚਾਹੁੰਦੇ ਜੇ?
ਅਸੀਂ ਤੇ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਜਦੋਂ ਆਪਾਂ ਸ਼ਹਿਰ ਦੇ ਵਿੱਚ ਹੀ ਆਉਣੇ ਆ, ਆਪਣੀ ਜਿਹੜੀ ਗੱਡੀ ਆ ਠੀਕ ਜਗ੍ਹਾ 'ਤੇ ਪਾਰਕ ਕਰੋ। ਪਹਿਲਾਂ ਪਲਾਨ ਬਣਿਆ ਹੋਇਆ ਮੈਂ ਕਿਹੜੇ ਚੌਂਕ ਦੇ ਵਿੱਚ ਗੱਡੀ ਪਾਰਕ ਕਰਨੀ ਆ, ਠੀਕ ਜਗ੍ਹਾ 'ਤੇ ਪਾਰਕ ਕਰਕੇ ਫੇਰ ਬਾਜ਼ਾਰ ਤੋਂ ਆਪਣੀ ਜਿਹੜੀ ਸ਼ਾਪਿੰਗ ਕੀਤੀ ਜਾਵੇ। ਹੈਲਮਟ ਪਾਇਆ ਜਾਵੇ, ਸੀਟ ਬੈਲਟ ਲਾ ਕੇ ਗੱਡੀ ਚਲਾਈ ਜਾਵੇ, ਡਾਕੂਮੈਂਟ ਪੂਰੇ ਰੱਖੇ ਜਾਣ।
ਸਕੂਲ ਦੇ ਬੱਚੇ ਜਿਹੜੇ ਛੋਟੇ ਨੇ, 18 ਸਾਲ ਤੋਂ ਘੱਟ ਨੇ, ਉਹ ਵੀ ਜ਼ਿਆਦਾ ਤੌਰ ਤੇ ਮੋਟਰਸਾਈਕਲ ਦੀ ਵਰਤੋਂ ਕਰਨ ਡਏ ਨੇ, ਉਹਨਾਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
18 ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹਨਾਂ ਨੂੰ ਅਸੀਂ ਰੋਕ ਕੇ ਉਹਨਾਂ ਨੂੰ ਇਹ ਮਾਂ ਪਿਓ ਦਾ ਉਹਨਾਂ ਨੂੰ ਸੱਦ ਕੇ ਵੀ ਜਿਹੜਾ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਤੇ ਜਿਹੜੇ ਬਣਦੀ ਕਾਰਵਾਈ ਜਿਹੜੇ ਚਲਾਨ ਉਹ ਵੀ ਕੀਤੇ ਜਾ ਰਹੇ।
ਉਹਨਾਂ ਦਾ ਸੀਨੀਅਰ ਜਾਂ ਅਧਿਕਾਰੀ ਆ ਜਾਂ ਪ੍ਰਿੰਸੀਪਲ ਸਕੂਲਾਂ ਦੇ ਨਾਲ ਵੀ ਤੁਹਾਡੀ ਮੀਟਿੰਗ ਹੋਈ ਆ?
ਆ ਸਕੂਲਾਂ ਦੇ ਵਿੱਚ ਸੈਮੀਨਾਰ ਜਿਹੜੇ ਅਸੀਂ ਲਾ ਰਹੇ ਆ, ਜਿਹੜੇ ਘੱਟ ਉਮਰ ਵਾਲੇ ਤੇ ਲਾ ਹੀ ਰਹੇ, ਨਾਲ ਅਸੀਂ ਜਿਹੜੇ ਆ ਨਸ਼ਿਆਂ ਸੰਬੰਧੀ ਜਿਹੜੇ ਬੱਚਿਆਂ ਇਹ ਜਿਹੜੇ ਆਪਣੇ ਐਨਰਜੀ ਡਰਿੰਕ ਦੀ ਵਰਤੋਂ ਕਰਦੇ ਆ, ਉਹਨਾਂ ਸੰਬੰਧੀ ਵੀ ਸਕੂਲਾਂ ਕਾਲਜਾਂ ਜਾ ਕੇ ਜਾਗਰੂਕ ਕਰ ਰਹੇ ਆ, ਤਾਂ ਕਿ ਜਿਹੜੇ ਆਪਣੀ ਪੀੜ੍ਹੀ ਨੂੰ ਬਚਾਇਆ ਜਾ ਸਕੇ, ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾ ਸਕੇ।
ਸਕੂਲ ਦੇ ਪ੍ਰਿੰਸੀਪਲ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ?
ਉਹਦੇ ਪ੍ਰਿੰਸੀਪਲ ਸਾਹਿਬ ਵੱਲੋਂ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ। ਕੰਟੀਨਾਂ ਉਹਨਾਂ ਨੇ ਚੈੱਕ ਕਰਕੇ ਐਨਰਜੀ ਡਰਿੰਕ ਜਿਹੜੀ ਆ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਉਹਨਾਂ ਦੀ ਵਰਤੋਂ ਤੇ ਜਿਹੜੀ ਰੋਕ ਉਹਨਾਂ ਨੇ ਲਾਈ ਆ। ਫਿਰ ਵੀ ਅਸੀਂ ਸਮੇਂ ਸਿਰ ਜਾ ਕੇ ਉਹਨਾਂ ਨੂੰ ਚੈੱਕ ਕਰਦੇ ਰਹਿੰਦੇ ਆ ਤਾਂ ਕਿ ਜਿਹੜੇ ਬੱਚਿਆਂ ਨੂੰ ਬਚਾਇਆ ਜਾ ਸਕੇ।
ਤਰਨਤਾਰਨ ਦੇ ਐਸਐਸਪੀ ਦੀ ਅਗਵਾਈ ਦੇ ਹੇਠ ਤਰਨਤਾਰਨ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਵੱਖ-ਵੱਖ ਨਸ਼ਾ ਤਸਕਰਾਂ ਦੇ ਟਿਕਾਣਿਆਂ ਦੇ ਵਿੱਚ ਚੈਕਿੰਗ ਕੀਤੀ ਅਤੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ। ਤਰਨਤਾਰਨ ਤੋਂ ਗੁਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਕੂਲ ਨਹੀਂ ਰਿਹਾ, ਸਕੂਲ ਨਹੀਂ ਜਾਂਦਾ। ਕਿੰਨਾ ਪੜਿਆ? 12ਵੀਂ ਹੋ ਗਈ। ਹੁਣ ਕੀ ਕਰਦਾ ਸੀ? ਬੈਕਗ੍ਰਾਉਂਡ ਦਾ
ਆ ਰਹੀ, ਆ ਰਹੀ, ਗ੍ਰੀਨਰੀ ਆ ਰਹੀ ਆ, ਬਹੁਤ ਸੋਹਣੀ ਆ। ਸਾਰੇ ਇੱਕ ਮਿੰਟ ਰੁਕਿਓ, ਰੁਕਿਓ।
ਸਾਰੀ ਗੱਲ ਫੋਨ ਪਿੱਛੇ ਕਰ ਲਓ ਮਾੜੀ ਮਾੜੀ।
ਪਿਆਰ ਨਾਲ, ਹੌਸਲੇ। ਛੱਡੋ।
ਤਾਂ ਕਰੋ ਆਈਡੀਆਂ ਆਵਾਜ਼ ਆ ਗਈ।
ਪਿੱਛੇ ਕਰ ਹੱਥ ਯਾਰ।
ਇਹਨੂੰ ਆਣਾ ਕਰਾ।
ਦੇਖੀ ਵੀਰੇ, ਮੜਾ ਥੱਲੇ। ਆਹ ਹੱਥ ਤਾਂ ਛੱਡੋ ਕਿਹਦਾ।
ਕੀ ਕਹੋਗੇ ਅੱਜ ਇੱਥੇ
ਹਾਂਜੀ ਸਰ, ਅੱਜ
ਸਰ ਕਿਸ
ਰੈਡੀ ਹੈ ਜੀ?
ਹਾਂਜੀ, ਯੈਸ ਸਰ।
ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਣੀ ਪੰਜਾਬ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special DGP law and order ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ, ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ, ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ। ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ 8 ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ, ਪੈਰਲਲ ਕਾਰਵਾਈ ਚੱਲ ਰਹੀ ਹੈ, ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਹਦੇ ਵਿੱਚ 40 ਤੋਂ 50 ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਘੇਰ ਕੇ ਵਿਅਕਤੀਆਂ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ। ਜਿਵੇਂ ਕਿ ਸਿਟੀ ਦੇ ਵਿੱਚ ਅੱਜ ਨਾਨਕਸਰ ਮੁਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ, ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਕਾਸੋ ਦੇ ਵਿੱਚ ਇਸ ਜਿਹੜਾ ਨਾਨਕਸਰ ਮੁਹੱਲਾ ਹੈ, ਇੱਥੇ 7-8 ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ। ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ, 10 ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ। ਸੋ ਬਾਕੀ ਡਿਟੇਲ ਜਿਹੜੀ ਹੈਗੀ, ਜਿਵੇਂ ਜਿਵੇਂ ਕਾਸੋ ਸਾਰੇ ਕੰਪਲੀਟ ਹੋ ਜਾਣਗੇ, ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਾਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣ ਦੀ ਵੀ ਕੋਈ ਪ੍ਰੋਵੀਜ਼ਨ ਹੈ?
ਜੀ, ਇਹ ਤਾਂ ਆਪਣਾ ਡੇਲੀ ਕੰਮ ਚੱਲਦਾ। ਡੇਲੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ 8 ਤੋਂ 10 ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ, ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ ਆ। ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਜਿਹਦੇ ਕੋਲੋਂ ਨਸ਼ਾ ਫੜਿਆ ਜਾਂਦਾ ਹੈ, ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ, ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ ਆ, ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਓਟ ਕਾਰਡ ਬਣਾਉਣ 'ਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ।
ਸਰ, ਡੀਐਸਪੀ ਗੋਇੰਦਵਾਲ ਵੱਲੋਂ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਅਡਿਕਟ ਨੇ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ, ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਮਾਨਤਾਂ ਕਰਵਾਈਆਂ ਜਾਣ।
ਦੇਖੋ, ਜਿਹੜਾ ਪ੍ਰੋਸੀਜਰ ਹੈਗਾ, ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ ਹੈ, ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ, ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ। ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ, ਉਹਦੇ ਕੋਲ ਆਪਸ਼ਨ ਹੁੰਦਾ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਹੈ। ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈਗਾ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ, ਪ੍ਰਿਜ਼ਨ ਦੇ ਵਿੱਚ।
ਪਰ ਸਰ, ਕਿਸੇ ਟਾਈਮ ਤੇ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਜਾ ਰਿਹਾ ਹੈ ਕਿ ਤੁਹਾਨੂੰ ਅਸੀਂ ਕਿੰਨਲ ਦੀ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ।
ਨਹੀਂ, ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ। ਜੇ ਇਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਜੇ ਗੱਲ ਕੀਤੀ ਜਾਵੇ, ਕਈ ਘਰਾਂ 'ਚ ਹਜੇ ਵੀ ਨਸ਼ਾ ਸਰ ਵੇਚ ਰਿਹਾ ਵਾ, ਕਈ ਡਰਦੇ ਨਹੀਂ ਦੱਸਦੇ, ਕਈ ਕਹਿੰਦੇ ਕਿ ਸਾਨੂੰ ਮਤਲਬ ਗੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ। ਨਸ਼ਾ ਅਜੇ ਵੀ ਜੇ ਇਦਾਂ ਹੀ ਮੁਹਿੰਮ ਰਵੇ ਤੇ ਸਰ ਚੱਲਦੀ ਰਵੇ ਤੇ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ। ਕਈ ਕਹਿੰਦੇ ਕਿ ਡਰਦੇ ਹੁਣੇ ਹੀ ਕਹਿ ਰਹੇ ਸੀ ਕਿ ਸਾਨੂੰ ਡਰ ਬੜਾ ਵਾ, ਮੁੜ ਕੇ ਨਸ਼ਾ ਤੇ ਬਹੁਤ ਵਿਕ ਰਿਹਾ।
ਦੇਖੋ ਜੀ, ਡਰ ਵਾਲੀ ਤਾਂ ਗੱਲ ਇਹ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ, ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਇਡੈਂਟੀਟੀ ਅਨੋਨਿਮਸ ਰਹਿੰਦੀ ਹੈ, ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ। ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿਹਨੇ ਕੀਤੀ ਤੇ ਉਸਦਾ ਨੰਬਰ ਕੀ ਹੈ, ਉਹਦਾ ਈਮੇਲ ਆਈਡੀ ਕੀ ਹੈ। ਇੰਨੀ ਵਧੀਆ ਸਿਸਟਮ ਹੈਗਾ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਂ ਨੂੰ ਕਰਨਾ ਚਾਹੀਦਾ।
ਮੁਹਿੰਮ ਜਿਹੜੀ ਚਾਲੂ ਕੀਤੀ ਜਿਹੜੀ ਆ ਸਰਕਾਰ ਦੇ ਨਸ਼ੇ ਵਿਰੁੱਧ, ਪੀਲਾ ਪੰਜਾ ਵੀ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਪੀਲਾ ਪੰਜਾ ਠੀਕ ਹੈ ਸਰ, ਉਹ ਸਭ ਤੋਂ ਵੱਡੀ ਗੱਲ ਆ, ਸਾਡੀਆਂ ਧੀਆਂ ਭੈਣਾਂ ਮੁਹੱਲੇ ਦੇ ਵਿੱਚ ਲੰਘਦੀਆਂ ਵਾ, ਨਸ਼ੇ ਵਾਲੇ ਬੰਦੇ ਗਲਤ ਨਿਗਾਹ ਨਾਲ ਉਹਨਾਂ ਨੂੰ ਦੇਖਦੇ ਆ। ਇਸ ਕਰਕੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਇਕੱਠੇ ਹੋਏ ਆ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਨਾਲ ਸਾਰੀ ਗੱਲ ਹੋਈ ਆ ਕਿ ਉਹਨਾਂ ਦੇ ਜੋ ਵੀ ਗੱਲਬਾਤ ਉਹਨਾਂ ਦੇ ਆਫਿਸ ਜਾ ਕੇ ਕੀਤੀ ਜਾਏ।
ਅੱਜ ਤੁਸੀਂ ਜਿਹੜੀ ਐਸਐਸਪੀ ਆਏ, ਮੌਕੇ ਤੇ ਆਏ ਨੇ, ਜਿਹੜੀ ਰੇਡ ਵੀ ਕੀਤੀ ਹੈ, ਤੁਹਾਨੂੰ ਲੱਗਦਾ ਕਿ ਕਈ ਜਿਹੜੇ ਵੇਚਦੇ ਆ ਜਾਂ ਪਹਿਲਾਂ ਹੀ ਸਤਰਕ ਹੋ ਜਾਂਦੇ ਆ, ਉਹ ਭੱਜ ਜਾਂਦੇ ਆ ਜਾਂ ਉਹ ਆਪਣੇ ਜਿਹੜੇ ਆ ਧੰਦੇ ਉਹ ਬੰਦ ਕਰ ਦਿੰਦੇ ਆ?
ਹਾਂਜੀ, ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੂੰ ਇੱਥੇ ਖਲੋਤੇ ਹੁੰਦੇ ਸਾਰੇ ਤੇ ਪਹਿਲਾਂ ਹੀ ਉਹ ਦੌੜ ਜਾਂਦੇ ਆ ਦੇਖ ਕੇ ਵੀ ਅੱਜ ਅਫਸਰ ਆਏ ਆ, ਕੋਈ ਨਾ ਕੋਈ ਕਾਰਵਾਈ ਹੋਏਗੀ। ਤੇ ਇਸ ਕਰਕੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਨੂੰ ਕਿਹਾ ਵਾ, ਅਸੀਂ ਤੁਹਾਡੇ ਨਾਲ ਆ ਤੇ ਸਾਨੂੰ ਤੁਹਾਡਾ ਸਾਥ ਚਾਹੀਦਾ ਜੀ।
ਕਿੱਦਾਂ ਦੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਹੋਰ ਵੀ ਨਸ਼ੇ ਵਿਰੁੱਧ? ਕਾਫੀ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਫੈਲਿਆ ਹੈ।
ਦੇਖੋ, ਆਪਾਂ ਘਰ ਘਰ ਦੇ ਵਿੱਚ ਸਾਰਿਆਂ ਨੂੰ ਸਮਝਾ ਰਹੇ ਹਾਂ, ਠੀਕ ਹੈ ਜੀ, ਆਪਣੇ ਬੱਚਿਆਂ ਨੂੰ ਬਚਾਓ, ਔਰ ਜੇ ਕੋਈ ਗਲਤ ਬੰਦਾ ਵਾਰਡ ਦੇ ਵਿੱਚ ਆਉਂਦਾ ਵਾ, ਉਹਨੂੰ ਇਗਨੋਰ ਨਾ ਕਰੋ, ਸਾਡੇ ਤੱਕ ਪਹੁੰਚਾਓ। ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੱਕ ਅਸੀਂ ਲੈ ਕੇ ਚੱਲੀਏ ਗਾਂਹ ਤੱਕ।
ਪੰਜਾਬ ਸਰਕਾਰ ਦਾ ਕੀ ਧੰਨਵਾਦ ਕਰਨਾ ਚਾਹੁੰਦੇ?
ਸਰ, ਉਹਨਾਂ ਦਾ ਧੰਨਵਾਦ ਕਰਦੇ, ਬਸ ਇਹ ਨਸ਼ਿਆਂ ਤੋਂ ਠੰਡ ਪਾਈ ਜਾਵੇ। ਠੀਕ ਹੈ ਜੀ।
ਕਿੰਨਾ ਕੁ ਨਾਨਕਸਰ ਮੁਹੱਲੇ ਵਿੱਚ ਨਸ਼ਾ ਵਿਕਦਾ ਜੀ?
ਸਰ, ਬਹੁਤ ਜ਼ਿਆਦਾ। ਮੈਂ ਪ੍ਰਧਾਨ ਵਰਿੰਦਰ ਸਿੰਘ ਬੱਗਾ, ਜ਼ਿਲ੍ਹਾ ਪ੍ਰੈਜ਼ੀਡੈਂਟ ਵਾਲਮੀਕ ਸ਼ਕਤੀ ਸੰਗਠਨ, ਠੀਕ ਹੈ ਜੀ। ਤੇ ਮੈਂ ਹੀ ਇਸ ਗੱਲ ਤੋਂ ਸਾਨੂੰ ਆਪ ਨੂੰ ਬਹੁਤ ਨਫ਼ਰਤ ਆਉਂਦੀ ਆ ਵੀ ਇਹ ਮੁਹੱਲੇ ਦੇ ਵਿੱਚ, ਵਾਰਡਾਂ ਦੇ ਵਿੱਚ ਕੀ ਬਣਦਾ ਜਾ ਰਿਹਾ। ਠੀਕ ਹੈ, ਸਾਨੂੰ ਆਪਣੇ ਬੱਚਿਆਂ ਤੋਂ ਖੁਦ ਡਰ ਲੱਗਦਾ ਵੀ ਸਾਡੇ ਬੱਚੇ ਨਾਲ ਮੌਤਾਂ ਬੜੀਆਂ ਹੋਈਆਂ। ਟੀਕੇ, ਨਸ਼ੇ, ਸਰ, ਮੈਂ ਕੁੱਟ-ਕੁੱਟ ਕੇ ਭਜਾਏ ਆ ਮੇਨ ਪੁਲ ਦੇ ਵਿੱਚ। ਉੱਥੇ ਹੀ ਟੀਕੇ ਲਾਈ ਜਾਂਦੇ, ਉੱਥੇ ਸਮਾਨ ਸੇਲ ਹੋਈ ਜਾਂਦਾ ਵਾ। ਠੀਕ ਹੈ, ਜਿੰਨੇ ਜੋਗੇ ਹੈਗੇ ਅਸੀਂ ਕਰਦੇ, ਪਰ ਸਾਨੂੰ ਪ੍ਰਸ਼ਾਸਨ ਦੀ ਲੋੜ ਆ।
ਜਿੱਦਾਂ ਕਿ ਤੁਸੀਂ ਉੱਭਰ ਕੇ ਸਾਹਮਣੇ ਆਏ ਜੇ, ਜਿੱਦਾਂ ਤੁਸੀਂ ਕਹਿ ਰਹੇ ਕਿ ਵਾਲਮੀਕ ਦੇ ਸ਼ਕਤੀ ਦਾ ਮੈਂ ਪ੍ਰਧਾਨ ਆ, ਲੋਕ ਵੀ ਕਹਿ ਰਹੇ ਨੇ, ਪਰ ਲੋਕ ਕਿਉਂ ਨਹੀਂ ਸਾਹਮਣੇ ਆਉਂਦੇ ਇਸ ਚੀਜ਼ ਦੇ? ਉਹ
ਸਰ, ਦੇਖੋ, ਲੋਕਾਂ ਨੂੰ ਇਹ ਡਰ ਹੈਗਾ ਵਾ ਵੀ ਵੈਰ ਵਿਰੋਧ ਨਾ ਵਧੇ, ਪਰ ਅਸੀਂ ਡਰਨ ਵਾਲੇ ਨਹੀਂ ਹੈਗੇ, ਨਾ ਤੇ ਸਾਡੀ ਕੌਮ ਡਰਨ ਵਾਲੀ ਹੈਗੀ ਆ। ਅਸੀਂ ਸਾਰਿਆਂ ਨਾਲ ਦਿਲੋਂ ਮਿਲੋਂ ਤਨ ਮਨ ਦੇ ਨਾਲ ਤੁਰਦੇ ਹਾਂ, ਗਰੀਬਾਂ ਦੀ ਮਦਦ ਵੀ ਕਰਦੇ ਹਾਂ। ਠੀਕ ਹੈ ਜੀ। ਬਸ ਅਸੀਂ ਇਹੋ ਚਾਹੁੰਦੇ ਹਾਂ ਐਸਐਸਪੀ ਸਾਹਿਬ ਕੋਲ, ਡੀਐਸਪੀ ਸਾਹਿਬ ਕੋਲ, ਇਹ ਤੋਂ ਛੁਟਕਾਰਾ ਦਿੱਤਾ ਜਾਵੇ ਮਹੱਲੇ ਨੂੰ।
ਤੁਹਾਨੂੰ ਲੱਗਦਾ ਕਿ ਫਿਰ ਜੇ ਨਸ਼ਾ ਵੇਚਣਗੇ ਤੇ ਫਿਰ ਜਿਹੜੀ ਐਸਐਸਪੀ ਸਾਹਿਬ ਇੱਕ ਵਾਰੀ ਫਿਰ ਰੇਡ ਕਰਨਗੇ ਆ ਕੇ?
ਜੀ ਜੀ, ਅਸੀਂ ਖੁਦ ਕਰਾਵਾਂਗੇ ਜੀ, ਅਸੀਂ ਖੁਦ ਕਰਾਵਾਂਗੇ, ਠੀਕ ਹੈ, ਕਿਉਂਕਿ